ਲਾਰੈਂਸ ਐਡਵਰਡ ਪੇਜ ਯਾਨੀ ਕਿ ਲੈਰੀ ਪੇਜ ਦਾ ਜਨਮ 26 ਮਾਰਚ 1973 ਨੂੰ ਮਿਸ਼ੀਗਨ, ਅਮਰੀਕਾ ਵਿੱਚ ਹੋਇਆ। ਲੈਰੀ ਪੇਜ ਦੇ ਮਾਤਾ-ਪਿਤਾ ਦੋਨੋਂ ਹੀ ਕੰਪਿਊਟਰ ਐਕਸਪਰਟ ਸੀ, ਤਾਂ ਕਰਕੇ ਲੈਰੀ ਨੂੰ ਇਹ ਪ੍ਰੋਫੈਸ਼ਨ ਜੰਮਦੇ ਨੂੰ ਮਿਲ ਗਿਆ ਸੀ। ਲੈਰੀ ਪੇਜ ਛੋਟੀ ਉਮਰ ਤੋਂ ਹੀ ਚੀਜ਼ਾਂ ਨੂੰ ਖੋਲ੍ਹਣ ਵਿੱਚ ਲੱਗਾ ਰਹਿੰਦਾ ਸੀ। ਉਹ ਦੇਖਦਾ ਰਹਿੰਦਾ ਸੀ ਕਿ ਮਸ਼ੀਨਾਂ ਕੰਮ ਕਿਵੇਂ ਕਰਦੀਆਂ ਹਨ। ਸਾਲ 1995, ਸਟੈਨਫੋਰਡ ਯੂਨੀਵਰਸਿਟੀ, ਅਮਰੀਕਾ, ਇੱਥੋਂ ਦੇ ਨੌਜਵਾਨ ਵਿਦਿਆਰਥੀ ਲੈਰੀ ਪੇਜ ਅਤੇ ਸੇਰਗੀ ਬ੍ਰਿਨ ਇੱਕ ਦੂਜੇ ਨੂੰ ਮਿਲੇ। ਦੋਨਾਂ ਜਣਿਆਂ ਦੀ ਸੋਚ ਵੱਖ-ਵੱਖ ਸੀ, ਪਰ ਇੱਕ ਗੱਲ ਜੋ ਉਹਨਾਂ ਨੂੰ ਜੋੜਦੀ ਸੀ, ਉਹ ਸੀ ਇੰਟਰਨੈਟ ਦਾ ਭਵਿੱਖ ਨੂੰ ਲੈ ਕੇ ਉਤਸ਼ਾਹ, ਕਿਉਂਕਿ ਇਹ ਸਮਾਂ ਸੀ ਜਦ ਇੰਟਰਨੈਟ ਨਵਾਂ-ਨਵਾਂ ਆਇਆ ਸੀ। ਲੋਕਾਂ ਕੋਲ ਜਾਣਕਾਰੀ ਸੀ, ਪਰ ਉਹ ਇਸ ਨੂੰ ਲੱਭਣ ਵਿੱਚ ਮੁਸ਼ਕਲ ਮਹਿਸੂਸ ਕਰਦੇ ਸਨ। ਲੈਰੀ ਅਤੇ ਸੇਰਗੀ ਨੇ ਸੋਚਿਆ, ਕਿਉਂ ਨਾ ਇੱਕ ਇਹੋ ਜਿਹਾ ਢੰਗ ਬਣਾਇਆ ਜਾਵੇ ਕਿ ਹਰ ਜਾਣਕਾਰੀ ਇੱਕ ਕਲਿੱਕ ਵਿੱਚ ਮਿਲ ਜਾਵੇ। ਫਿਰ ਇਸੇ ਸੋਚ ਨੂੰ ਲੈ ਕੇ ਜਨਮ ਹੋਇਆ ਇੱਕ ਪ੍ਰੋਜੈਕਟ ਦਾ, ਜਿਸ ਦਾ ਨਾਮ ਬੈਕਰਬ ਸੀ। ਇਹ ਇੱਕ ਐਲਗੋਰਿਦਮ ਸੀ ਜੋ ਵੈਬ ਪੇਜਾਂ ਦੇ ਲਿੰਕ ਦਾ ਵਿਸ਼ਲੇਸ਼ਣ ਕਰਦਾ ਸੀ, ਪਰ ਇਹ ਮਾਤਰ ਸਿਰਫ ਇੱਕ ਸ਼ੁਰੂਆਤ ਸੀ। ਲੈਰੀ ਅਤੇ ਸੇਰਗੀ ਦਾ ਬੈਕਰਬ ਦਾ ਪ੍ਰੋਜੈਕਟ ਜਦੋਂ ਸਟੈਨਫੋਰਡ ਦੀਆਂ ਕੰਪਿਊਟਰ ਲੈਬਾਂ ਵਿੱਚ ਵਧਣ ਲੱਗਾ, ਤਾਂ ਉਹਨਾਂ ਦੋਨਾਂ ਜਣਿਆਂ ਨੂੰ ਲੱਗਿਆ ਕਿ ਇਹ ਸਾਡਾ ਪ੍ਰੋਜੈਕਟ ਇੱਥੋਂ ਤੱਕ ਹੀ ਸੀਮਤ ਨਾ ਰਹਿ ਜਾਵੇ, ਅਸੀਂ ਇਸ ਨੂੰ ਦੁਨੀਆ ਤੱਕ ਪਹੁੰਚਦਾ ਕਰਨਾ ਹੈ। ਇਹ ਪ੍ਰੋਜੈਕਟ ਨੂੰ ਇੱਕ ਨਵੇਂ ਨਾਮ ਦੀ ਲੋੜ ਸੀ। ਲੈਰੀ ਨੇ ਗੂਗਲ ਸ਼ਬਦ ਦੀ ਸੁਝਾਅ ਦਿੱਤੀ। ਇਹ ਇੱਕ ਮੈਥਮੈਟਿਕ ਅੰਕ ਹੈ ਜਿਸ ਦਾ ਅਰਥ ਇੱਕ ਦੇ ਪਿੱਛੇ 100 ਜ਼ੀਰੋ ਲਾਉਣਾ, ਮਤਲਬ ਜਿਸ ਦਾ ਕੋਈ ਅੰਤ ਨਾ ਹੋਵੇ। ਇਹ ਦਰਸਾਉਂਦਾ ਸੀ ਕਿ ਉਹਨਾਂ ਦੀ ਮਸ਼ੀਨ ਕਿਸੇ ਵੀ ਹੱਦ ਤੱਕ ਜਾਣਕਾਰੀ ਲੱਭ ਸਕਦੀ ਹੈ। ਗਲਤੀ ਨਾਲ ਇਸ ਨੂੰ ਗੂਗਲ ਲਿਖ ਦਿੱਤਾ ਗਿਆ, ਪਰ ਇਹ ਗਲਤੀ ਹੀ ਚਮਤਕਾਰੀ ਕਾਮਯਾਬੀ ਵਿੱਚ ਤਬਦੀਲ ਹੋ ਗਈ। 4 ਦਸੰਬਰ 1998 ਨੂੰ ਲੈਰੀ ਅਤੇ ਸੇਰਗੀ ਨੇ ਆਪਣਾ ਖੋਜ ਇੰਜਨ ਅਧਿਕਾਰਿਕ ਤੌਰ ਤੇ ਗੂਗਲ ਇੰਕ ਦੇ ਨਾਂ ਤੇ ਰਜਿਸਟਰ ਕਰਵਾ ਦਿੱਤਾ। ਉਹਨਾਂ ਨੇ ਆਪਣਾ ਦਫ਼ਤਰ ਇੱਕ ਗੈਰੇਜ ਵਿੱਚ ਖੋਲ੍ਹਿਆ, ਜੋ ਉਹਨਾਂ ਦੀ ਦੋਸਤ ਸੁਜ਼ੇਨ ਵੋਜ਼ਿਕ ਦਾ ਸੀ, ਜੋ ਬਾਅਦ ਵਿੱਚ YouTube ਦੀ CEO ਬਣੀ। ਐਂਡੀ ਬੇਸਟੋਲਿਮ, ਜੋ ਕਿ ਸਨ ਮਾਈਕਰੋਸਿਸਟਮ ਦਾ ਕੋ-ਫਾਊਂਡਰ ਸੀ, ਨੇ ਉਹਨਾਂ ਨੂੰ 1 ਲੱਖ US dollar ਦੀ ਚੈੱਕ ਲਿਖ ਦਿੱਤੀ ਗੂਗਲ ਦੇ ਨਾਂ ਉੱਤੇ, ਜਦ ਕਿ ਉਹਨਾਂ ਕੋਲ ਅਜੇ ਤੱਕ ਉਹ ਕੰਪਨੀ ਕਾਨੂੰਨੀ ਤੌਰ ਤੇ ਵਜੂਦ ਵਿੱਚ ਵੀ ਨਹੀਂ ਸੀ। ਉਹਨਾਂ ਨੇ ਲਗਾਤਾਰ ਮਿਹਨਤ ਕੀਤੀ ਤੇ ਗੂਗਲ ਇੱਕ ਦਿਨ, ਇੱਕ ਹਫ਼ਤਾ, ਇੱਕ ਮਹੀਨਾ ਨਹੀਂ, ਬਲਕਿ ਹਰ ਦਿਨ ਚੰਗਾ ਹੁੰਦਾ ਗਿਆ। ਹਰ ਦਿਨ ਨਵੇਂ-ਨਵੇਂ ਯੂਜ਼ਰ ਆਉਣ ਲੱਗ ਪਏ, ਹਰ ਦਿਨ ਨਵੇਂ-ਨਵੇਂ ਵਿਕਾਸ ਹੋਣ ਲੱਗੇ। ਜਦ ਗੂਗਲ ਦੀ ਅਧਿਕਾਰਿਕ ਸ਼ੁਰੂਆਤ ਹੋਈ, ਤਦ ਲੋਕਾਂ ਕੋਲ ਯਾਹੂ, AOL ਅਤੇ ਅਲਟਾ ਵਿਸਟਾ ਵਰਗੇ ਖੋਜ ਇੰਜਨ ਮੌਜੂਦ ਸਨ, ਪਰ ਇਹ ਸਾਰੇ ਇੰਜਨ ਇੱਕੋ ਸਮੱਸਿਆ ਨਾਲ ਘਿਰੇ ਹੋਏ ਸਨ। ਉਹ ਜ਼ਰੂਰੀ ਜਾਣਕਾਰੀ ਨੂੰ ਜਲਦੀ ਅਤੇ ਸਹੀ ਢੰਗ ਨਾਲ ਪੇਸ਼ ਨਹੀਂ ਕਰ ਸਕਦੇ ਸੀ। ਗੂਗਲ ਨੇ ਇਹ ਸਮੱਸਿਆ ਹੱਲ ਕੀਤੀ। ਉਸ ਦੀ ਖਾਸੀਅਤ ਸੀ ਪੇਜ ਰੈਂਕ ਐਲਗੋਰਿਦਮ, ਜੋ ਕਿ ਇੱਕ ਵੈਬਸਾਈਟ ਦੀ ਮਹੱਤਤਾ ਇਸ ਗੱਲ ਤੇ ਆਧਾਰਿਤ ਕਰਦਾ ਸੀ ਕਿ ਹੋਰ ਕਿੰਨੀਆਂ ਵੈਬਸਾਈਟ ਨੇ ਉਸ ਨੂੰ ਲਿੰਕ ਦਿੱਤਾ ਹੈ। ਇਹ ਗੂਗਲ ਨਾਂ ਦੀ ਵੈਬਸਾਈਟ ਬਾਕੀਆਂ ਨਾਲੋਂ ਜ਼ਿਆਦਾ ਲਾਜਵਾਬ ਤੇ ਤੇਜ਼ ਸੀ। ਸਿਰਫ 2-3 ਸਾਲਾਂ ਵਿੱਚ ਗੂਗਲ ਦੀ ਵਰਤੋਂ ਲੱਖਾਂ ਲੋਕਾਂ ਨੇ ਕਰਨੀ ਸ਼ੁਰੂ ਕਰ ਦਿੱਤੀ। ਸਾਲ 2000 ਆਉਂਦੇ ਤੱਕ ਗੂਗਲ ਨੇ ਇੱਕ ਬਹੁਤ ਵੱਡਾ ਫੈਸਲਾ ਲਿਆ, ਐਡਵਰਡਸ ਦੀ ਸ਼ੁਰੂਆਤ, ਜਿਸ ਰਾਹੀਂ ਕੰਪਨੀਆਂ ਖੋਜ ਨਤੀਜਿਆਂ ਵਿੱਚ ਆਪਣੇ ਵਿਗਿਆਪਨ ਦਿਖਾ ਸਕਦੀਆਂ ਸਨ। ਇਹ ਗੂਗਲ ਦੀ ਆਮਦਨ ਦਾ ਬਹੁਤ ਵੱਡਾ ਸਰੋਤ ਬਣ ਗਿਆ। ਸਾਲ 2001 ਵਿੱਚ ਐਰਿਕ ਸਮਿਟ CEO ਬਣੇ। ਸਾਲ 2004 ਵਿੱਚ ਗੂਗਲ ਨੇ ਆਪਣੇ ਆਮ ਸ਼ੇਅਰ ਸੈੱਲ IPO ਰਾਹੀਂ 1.67 ਬਿਲੀਅਨ ਡਾਲਰ ਇਕੱਠਾ ਕੀਤਾ। ਸਾਲ 2006 ਗੂਗਲ ਨੇ YouTube ਨੂੰ ਖਰੀਦ ਲਿਆ। ਇਹ ਸਾਰੇ ਕਦਮ ਗੂਗਲ ਨੂੰ ਇੱਕ ਸਰਚ ਇੰਜਨ ਤੋਂ ਇੱਕ ਟੈਕਨੋਲੋਜੀ ਜਾਇੰਟ ਵਜੋਂ ਸਾਬਤ ਕਰਨ ਲੱਗ ਪਏ। 2005 ਵਿੱਚ Google ਨੇ ਇੱਕ ਨਵੀਂ ਕੰਪਨੀ Android Inc ਨੂੰ ਖਰੀਦ ਲਿਆ। ਇਹ ਇੱਕ ਛੋਟੀ ਕੰਪਨੀ ਸੀ ਜੋ ਇੱਕ ਮੋਬਾਈਲ ਆਪਰੇਟਿੰਗ ਸਿਸਟਮ ਤੇ ਕੰਮ ਕਰ ਰਹੀ ਸੀ। ਲੋਕਾਂ ਨੇ ਸੋਚਿਆ ਕਿ Google ਨੂੰ ਮੋਬਾਈਲ ਵਿੱਚ ਦਿਲਚਸਪੀ ਕਿਉਂ ਆਈ, ਪਰ ਜਦੋਂ ਹੀ 2008 ਵਿੱਚ ਪਹਿਲਾ Android phone ਆਇਆ, ਤਦ ਲੋਕਾਂ ਨੂੰ ਸਮਝ ਆਇਆ ਕਿ Google ਆਪਣੀ ਸਰਵਿਸ ਨੂੰ ਲੋਕਾਂ ਦੀ ਜੇਬ ਤੱਕ ਲੈ ਕੇ ਜਾਣਾ ਚਾਹੁੰਦਾ ਹੈ। ਅੱਜ Android ਦੁਨੀਆ ਦਾ ਸਭ ਤੋਂ ਵੱਧ ਵਰਤਿਆ ਜਾਣ ਵਾਲਾ ਮੋਬਾਈਲ ਫੋਨ ਹੈ। 2006 ਵਿੱਚ Google ਨੇ YouTube ਨੂੰ 1.65 ਬਿਲੀਅਨ ਡਾਲਰ ਵਿੱਚ ਖਰੀਦਿਆ ਸੀ। YouTube ਉਸ ਵੇਲੇ ਨਵਾਂ ਸੀ, ਪਰ ਇਹ ਇੱਕ ਪਲੇਟਫਾਰਮ ਬਣ ਗਿਆ ਸੀ ਜਿੱਥੇ ਹਰ ਕੋਈ ਆਪਣੀ ਆਵਾਜ਼ ਪਹੁੰਚਾ ਸਕਦਾ ਸੀ। Google ਨੇ YouTube ਨੂੰ ਨਾ ਸਿਰਫ ਸੁਰੱਖਿਅਤ ਅਤੇ ਵਿਕਸਿਤ ਕੀਤਾ, ਸਗੋਂ ਇਸ ਨੂੰ ਮਨੋਰੰਜਨ, ਸਿੱਖਿਆ ਅਤੇ ਕਾਰੋਬਾਰ ਲਈ ਇੱਕ ਮਜ਼ਬੂਤ ਹਥਿਆਰ ਬਣਾਇਆ। ਜਦੋਂ ਗੱਲ ਆਈ AI, artificial intelligence ਦੀ, ਤਾਂ Google ਨੇ ਇਹ ਰੇਸ ਵੀ ਲੀਡ ਕੀਤੀ। ਉਹਨਾਂ ਨੇ ਡੀਪਮਾਈਂਡ, ਇੰਗਲੈਂਡ ਦੀ AI company ਖਰੀਦੀ, ਜਿਸ ਨੇ AlphaGo ਵਰਗੀਆਂ ਚਮਤਕਾਰੀ ਤਕਨੀਕਾਂ ਤਿਆਰ ਕੀਤੀਆਂ। Google Assistant, Google Translate, Google Photo ਤੇ Gmail ਜਿਹੀਆਂ ਸੇਵਾਵਾਂ। ਹੁਣ Google ਸਿਰਫ ਇੱਕ ਖੋਜ ਇੰਜਨ ਨਹੀਂ, ਤੁਹਾਡੀ ਗੱਲ ਸੁਣ ਸਕਦਾ ਹੈ। ਅਸਿਸਟੈਂਟ ਤੁਹਾਡੀਆਂ ਯਾਦਾਂ ਸੰਭਾਲਦਾ ਹੈ, ਫੋਟੋ ਤੁਹਾਡਾ ਰਸਤਾ ਦੱਸਦਾ ਹੈ, ਮੈਪ ਤੁਹਾਡਾ ਕੰਮ ਕਰਦਾ ਹੈ, ਵਰਕ ਸਪੇਸ ਅਤੇ ਤੁਹਾਨੂੰ ਜਵਾਬ ਦਿੰਦਾ ਹੈ ਸਰਚ ਬੋਰਡ। ਜਿਵੇਂ ਕਿਹਾ ਜਾਂਦਾ ਹੈ ਕਿ ਹਰ ਇਨਸਾਨ ਦੇ ਦੋ ਚਿਹਰੇ ਹੁੰਦੇ ਹਨ, ਉਵੇਂ ਹੀ ਜਿਵੇਂ ਜਿਵੇਂ Google ਦੀ ਪਹੁੰਚ ਹਰੇਕ ਇਨਸਾਨ ਦੀ ਜ਼ਿੰਦਗੀ ਵਿੱਚ ਵੱਧਦੀ ਗਈ, ਉਵੇਂ ਉਵੇਂ ਇੱਕ ਵੱਡਾ ਸਵਾਲ ਉੱਠਿਆ, ਕੀ Google ਸਾਡੀ ਨਿੱਜੀ ਜਾਣਕਾਰੀ ਤੇ ਨਜ਼ਰ ਰੱਖ ਰਿਹਾ ਹੈ? ਕਈ ਦੇਸ਼ਾਂ ਦੀਆਂ ਸਰਕਾਰਾਂ ਨੇ Google ਉੱਤੇ ਦੋਸ਼ ਲਾਏ ਕਿ ਉਹ ਯੂਜ਼ਰ ਡੇਟਾ ਨੂੰ ਵੱਧ ਸੰਭਾਲਦਾ ਹੈ, ਟਰੈਕ ਕਰਦਾ ਹੈ ਅਤੇ ਵਿਗਿਆਪਨ ਲਾਭ ਲਈ ਵਰਤਦਾ ਹੈ। ਉਦਾਹਰਨ ਵਜੋਂ ਆਪਾਂ ਨੇ ਕੋਈ ਆਨਲਾਈਨ ਸ਼ਾਪਿੰਗ ਕਰਨੀ ਹੈ ਜਾਂ ਆਪਾਂ ਕਿਸੇ ਸਾਈਟ ਉੱਤੇ ਆਨਲਾਈਨ ਚੀਜ਼ ਦੇਖ ਰਹੇ ਹਾਂ, Google ਆਪਾਂ ਨੂੰ ਉਸੇ ਤਰ੍ਹਾਂ ਦੀਆਂ ਐਡਸ ਦਿਖਾਉਣ ਲੱਗ ਜਾਂਦਾ ਸੀ। ਜਾਂ ਆਪਾਂ ਨਾਰਮਲੀ ਕਿਸੇ ਇਨਸਾਨ ਨਾਲ ਕਿਸੇ ਟੌਪਿਕ ਉੱਤੇ ਗੱਲ ਕਰ ਰਹੇ ਹਾਂ, ਆਪਣੀ ਜੇਬ ਵਿੱਚ ਪਿਆ ਆਪਣਾ ਮੋਬਾਈਲ ਫੋਨ ਆਪਣੇ ਮਾਈਕ੍ਰੋਫੋਨ ਰਾਹੀਂ ਆਪਣੀਆਂ ਗੱਲਾਂ ਸੁਣ ਕੇ ਉਸੇ ਬੇਸ ਉੱਤੇ ਆਪਾਂ ਨੂੰ ਐਡਸ ਸ਼ੋਅ ਕਰਨ ਲੱਗ ਪੈਂਦਾ ਸੀ। ਇਸੇ ਤਹਿਤ ਯੂਰਪੀਅਨ ਯੂਨੀਅਨ ਨੇ Google ਤੇ GDPR ਤਹਿਤ ਕਈ ਕਰੋੜਾਂ ਡਾਲਰਾਂ ਦਾ ਜੁਰਮਾਨਾ ਲਾਇਆ ਸੀ। ਸੁੰਦਰ ਪਿਚਾਈ, ਜੋ Google ਵਿੱਚ Chrome ਤੇ Android ਦੇ ਪ੍ਰਮੁੱਖ ਰਹੇ ਸਨ, 2015 ਵਿੱਚ Google ਦੇ CEO ਬਣੇ। 2019 ਵਿੱਚ Alphabet ਦੇ ਵੀ CEO ਬਣ ਗਏ ਸਨ, ਜਦ ਲੈਰੀ ਪੇਜ ਅਤੇ ਸੇਰਗੀ ਨੇ ਅਸਤੀਫਾ ਦੇ ਦਿੱਤਾ ਸੀ। ਇਹ ਇਕੱਲੇ Google ਲਈ ਹੀ ਨਹੀਂ, ਬਲਕਿ ਪੂਰੀ ਟੈਕਨੋਲੋਜੀ ਦੁਨੀਆ ਲਈ ਇੱਕ ਨਵਾਂ ਦੌਰ ਸੀ। Google search ਹਰ ਦਿਨ 8 ਅਰਬ ਤੋਂ ਵੱਧ ਖੋਜਾਂ, Gmail 1.8 ਅਰਬ ਤੋਂ ਵੱਧ ਉਪਭੋਗਤਾ, YouTube ਦੁਨੀਆ ਦਾ ਸਭ ਤੋਂ ਵੱਡਾ ਵੀਡੀਓ ਪਲੇਟਫਾਰਮ, Android 3 ਅਰਬ ਤੋਂ ਵੱਧ ਐਕਟਿਵ ਡਿਵਾਈਸ। ਪਰ ਹਾਲੇ ਤੱਕ ਵੀ Google ਆਪਣੇ ਕਈ ਮਸਲੇ ਹੱਲ ਨਹੀਂ ਕਰ ਪਾਇਆ: ਨਿੱਜਤਾ ਦੀ ਰੱਖਿਆ, ਨਕਲੀ ਖਬਰਾਂ, AI ਦੇ ਖਤਰੇ, ਵਿਗਿਆਪਨ ਅਤੇ ਮੋਨੋਪੋਲੀ ਤੇ ਵਿਰੋਧ। ਪਰ ਇਹ ਗੱਲ ਸੱਚ ਹੈ ਕਿ ਅਸੀਂ Google ਤੋਂ ਪਿੱਛੇ ਨਹੀਂ ਜਾ ਸਕਦੇ, ਕਿਉਂਕਿ ਇਹ ਸਾਡੇ ਭਵਿੱਖ ਨੂੰ ਆਕਾਰ ਦੇ ਰਿਹਾ ਹੈ। Google ਇੱਕ ਕੰਪਨੀ ਨਹੀਂ, ਇਹ ਇੱਕ ਸੋਚ ਹੈ, ਤਕਨੀਕ ਹੈ। ਇਹ ਇੱਕ ਐਸੀ ਹਕੀਕਤ ਬਣ ਚੁੱਕਿਆ ਹੈ ਜੋ ਦਿਨ ਦੀ ਸ਼ੁਰੂਆਤ ਤੋਂ ਲੈ ਕੇ ਅੰਤ ਤੱਕ ਸਾਡੇ ਨਾਲ ਰਹਿੰਦੀ ਹੈ।